ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਗਾਂ ਤੇ ਦੋ ਮੱਝਾਂ ਦਿਖਾਉਣੀਆਂ ਨੇ। ਜੇ ਆਪਾਂ ਗਾਂ ਦੀ ਗੱਲ ਕਰੀਏ ਤਾਂ ਇਹ ਸੈਦੋਕੇ ਪਿੰਡ ਖੜੀ ਹੈਗੀ ਮੋਗੇ ਜ਼ਿਲ੍ਹੇ 'ਚ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,85,000 ਰੁਪਈਆ। ਦੂਜਾ ਸੂਆ ਸੂਣਾ ਗਾਂ ਨੇ, 5-7 ਦਿਨ ਲੈਂਦੀ ਆ। ਬਾਕੀ ਤਹਿਸੀਲ ਹੈਗੀ ਆ ਨਿਹਾਲ ਸਿੰਘ ਵਾਲਾ। ਮਾਲਕਾਂ ਦਾ ਨੰਬਰ ਚੱਲ ਰਿਹਾ, ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਪਿੰਡ ਹੈਗਾ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਦੂਜਾ ਸੂਆ ਸੂਣ 'ਚ 5-7 ਦਿਨ ਲੈਂਦੀ ਹੈ। 1,85,000 ਰੁਪਈਆ ਮੁੱਲ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਦੁੱਧ ਦੱਧ ਚੰਗਾ ਦੇਣ ਵਾਲੀ ਹੈਗੀ ਗਾਂ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੁਸੀਂ ਦੇਖ ਸਕਦੇ ਹੋ ਗਾਂ ਚੰਗੀ ਹੈ, ਬਾਕੀ ਵਧੀਆ ਲਾਹਿਆ ਹੋਇਆ ਦੁੱਧ ਦੱਧ ਗਾਂ ਨੇ। ਤੇ ਇੱਕ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਹ ਮੱਝ। ਇਹ ਪਿੰਡ ਸਨੇਹੇ, ਤਹਿਸੀਲ ਜੀਰਾ, ਫਿਰੋਜ਼ਪੁਰ ਜ਼ਿਲ੍ਹੇ 'ਚ ਖੜੀ ਹੈ। ਤੀਜਾ ਸੂਆ ਸੂਣਾ ਨੇ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,30,000 ਰੁਪਈਆ। ਦੂਜੇ ਸੂਏ ਨੇ 15 ਕਿਲੋ ਦੁੱਧ ਦਿੱਤਾ। ਬਾਕੀ ਇਹ ਵੀ 5-7 ਦਿਨ ਲੈਂਦੀ ਹੈ ਸੂਣ ਤੇ। ਨਵਾਬ ਤੋਂ ਗੱਭਣ ਇਹ, ਸੰਸਦੀਵਾਲ ਦਾ ਬੱਚਾ ਜਿਹੜਾ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਚੈੱਕ ਕਰ ਸਕਦੇ ਹੋਗੇ ਤੁਸੀਂ ਮੈਂਸ, ਕੰਨਾਂ ਕੁੰਨਾਂ ਦੀ ਜ਼ਰੂਰ ਖੁੱਲ੍ਹੀ ਹੈ ਥੋੜ੍ਹੀ ਜਿਹੀ, ਪਰ ਕੱਦ ਕਾਠ ਵੀ ਚੰਗਾ ਅਤੇ ਦੁੱਧ ਦੱਧ ਵੀ ਚੰਗਾ ਦਿੰਦੀ ਆ। ਦੂਜੇ ਸੂਏ ਨੇ 15 ਕਿਲੋ ਦੁੱਧ ਦਿੱਤਾ ਗਾ। ਬਾਕੀ ਨਵਾਬ ਤੋਂ ਗੱਭਣ ਇਹ, ਨਵਾਬ ਸੰਸਦੀਵਾਲ ਦਾ ਬੱਚਾ ਗਾ। ਬਾਕੀ ਤੀਜਾ ਸੂਆ ਸੂਣਾ ਇਹਨੇ। ਪਿੰਡ ਸਨੇਹੇ, ਜ਼ਿਲ੍ਹਾ ਜੀਰਾ, ਫਿਰੋਜ਼ਪੁਰ ਜ਼ਿਲ੍ਹੇ 'ਚ ਖੜੀ ਹੈ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। ਬਾਕੀ ਆਪਣੀ ਵੀਡੀਓ ਨੂੰ ਕਰਦਿਆ ਕਰੋ ਲਾਈਕ ਜੀ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੀ ਹੈ ਜੀ ਇਹ ਮੱਝ। ਇਹ ਜੌਲ ਰਾਜੂ ਸਿੰਘ, ਪਿੰਡ ਤਰਨ ਤਾਰਨ ਜ਼ਿਲ੍ਹੇ ਦਾ। ਚੌਥਾ ਸੂਆ ਸੂਈ ਹੈ ਜੀ ਇਹ। ਭੀਮੇ ਬੁੱਲ ਦੀ ਇਹਦੇ ਮਗਰ ਕੱਟੀ ਹੈ, ਸੁਰਿੰਦਰ ਸੰਸਦੀਵਾਲ ਕੋਲ ਆ ਜਿਹੜਾ। ਬਾਕੀ ਇਹਨੇ ਤੀਜੇ ਸੂਏ ਜੀ 23 ਕਿਲੋ ਦੁੱਧ ਦਿੱਤਾ ਗਾ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 1,90,000 ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। ਧੰਨਵਾਦ। ਬਾਕੀ ਹੁਣ ਇਸ ਟਾਈਮ ਇਹ ਸੂਈ ਤੀਗੀ ਇਹ ਜੀ ਤੇ 4 ਕਿਲੋ ਦੁੱਧ ਮਾਲਕ ਵੀਰਾਂ ਨੇ ਕੱਢ ਲਿਆ। ਬਾਕੀ ਕੱਟੀ ਨੂੰ ਪਿਆ ਤਾਂ ਤੁਸੀਂ ਦੇਖ ਸਕਦੇ ਹੋਗੇ। ਬਾਕੀ ਕੱਦ ਕਾਠ ਵੀ ਚੰਗਾ ਤੇ ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ। ਬਾਕੀ ਥਣ ਚੈੱਕ ਕਰ ਸਕਦੇ ਹੋਗੇ ਤੁਸੀਂ। ਤੇ ਜੇ ਕਿਸੇ ਨੇ ਇਹ ਖਰੀਦਣੀ ਹੈ, ਇਹਦੇ ਬਾਰੇ ਗੱਲਬਾਤ ਕਰ ਸਕਦਾ। ਮਗਰ ਇਹਦੇ ਕੱਟੀ ਹੈ ਜੀ। ਜੌਲ ਰਾਜੂ ਸਿੰਘ, ਪਿੰਡ ਤਰਨ ਤਾਰਨ ਜ਼ਿਲ੍ਹੇ ਦਾ। ਚੌਥਾ ਸੂਆ ਸੂਈ ਹੈ। ਭੀਮੇ ਬੁੱਲ ਦੀ ਇਹਦੇ ਮਗਰ ਕੱਟੀ ਹੈ। ਸੁਰਿੰਦਰ ਸੰਸਦੀਵਾਲ ਕੋਲ ਆ ਜਿਹੜਾ।